ਲੁਧਿਆਣਾ ਵੈਸਟ ਦੇ ਲੋਕ ਆਸ਼ੂ ਜੀ ਨਾਲ ਮੁਹੱਬਤ ਕਰਦੇ ਆ, ਖੜੇ ਹੋਣਗੇ। ਔਰ ਇਹ ਖਾਲੀ ਆਸ਼ੂ ਜੀ ਤੇ ਪਰਚਾ ਕਰਕੇ ਉਹਨਾਂ ਨੂੰ ਪਤਾ ਆਸ਼ੂ ਨੇ ਨਹੀਂ ਡਰਨਾ, ਉਹ ਡਰਾਉਣਾ ਚਾਹੁੰਦੇ ਆ ਥੱਲੇਲੇ ਵਰਕਰਾਂ ਨੂੰ। ਔਰ ਵਰਕਰ ਵੀ ਜਾਣਦੇ ਆ ਕਿ ਜੇ 58 FIRਆਂ ਹੋਈਆਂ, ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ। ਯਾਰ, 158 ਦੀਆਂ ਵੀ ਜ਼ਮਾਨਤਾਂ ਹੋ ਜਾਣਗੀਆਂ, ਰੌਲਾ ਕਾਹਦਾ? ਇਲੈਕਸ਼ਨ ਲੜੋ ਸਪੋਰਟਸਮੈਨ ਵਾਂਗਰ। ਔਰ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਦੇਖੋ, ਸਾਡੀ ਰਾਜਨੀਤੀ ਦੇ ਵਿੱਚ ਪੰਜਾਬ 'ਚ ਖਟਾਸ ਆਈ 2002 'ਚ, ਜਦੋਂ ਬਾਦਲ ਸਾਹਿਬ ਨੂੰ ਫੜ ਕੇ ਅੰਦਰ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ। ਰਾਜ ਭਾਗ 'ਚ ਇਹ ਗੱਲਾਂ ਬਹੁਤ ਚੰਗੀਆਂ ਲੱਗਦੀਆਂ। ਜਦੋਂ ਰਾਜ ਭਾਗ ਚਲੇ ਗਿਆ ਤੇ ਉਹੀ ਕੈਪਟਨ ਅਮਰਿੰਦਰ ਸਿੰਘ, ਉਹਨੇ ਸਮਝੌਤਾ ਕੀਤਾ ਬਾਦਲਾਂ ਨਾਲ, ਫਿਰ ਮਿਲ ਕੇ ਚੱਲੇ। ਫਿਰ 10 ਸਾਲ ਬਿਲਕੁਲ ਠੀਕ ਠਾਕ ਚੱਲਦੇ ਰਹੇ, 5 ਸਾਲ ਕਾਂਗਰਸ ਦੇ ਰਾਜ 'ਚ ਮਿਲ ਕੇ ਚੱਲਦੇ ਰਹੇ। ਜਦੋਂ ਲੋਕਾਂ ਨੇ ਵੇਖਿਆ ਕਿ ਇਹ ਮਿਲ ਗਏ ਆ, ਮਿਲੇ ਉਹਨੂੰ ਲੋਕ ਠੋਕਦੇ ਆ। ਸੋ ਗੱਲ ਆ, ਲੜਾਈ ਤੁਹਾਡੀ ਆਪਣੀ ਕਾਂਗਰਸ ਦੀ, ਪੰਜਾਬ ਦੀ ਆਸ਼ੂ ਲੜ ਰਿਹਾ, ਅਸੀਂ ਮਜ਼ਬੂਤੀ ਨਾਲ ਨਾਲ ਖੜੇ ਆ। ਤੇ ਜਿਹੜੇ ਵੀਰ ਉਧਰ ਨੇ ਯਾਰ, ਇਹ ਮਤ ਸਮਝਿਓ, ਇਹ ਬਦਲਾਖੋਰੀ ਦੀ ਰਾਜਨੀਤੀ ਖਤਮ ਹੋਣੀ ਚਾਹੀਦੀ ਆ।